ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੇ ਪਿਆਰਿਓ, ਆਮ ਜ਼ਿਆਦਾਤਰ ਸੰਸਾਰ ਦੇ ਵਿੱਚ ਇਹ ਹੈ ਤੇ ਕਾਫੀ ਸੰਗਤ ਨੇ ਇਸ ਬਾਰੇ ਮੇਰੇ ਫੋਨ ਤੇ ਵੀ ਜਦੋਂ ਵਿਚਾਰ ਹੋਈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ, ਤੇ ਆਪਣੇ ਘਰ ਚੋਂ ਕੋਈ ਨਾ ਕੋਈ ਜੀਵ ਐਸਾ ਆਪਣਾ ਪਰਿਵਾਰ ਦਾ ਮੈਂਬਰ ਹੁੰਦਾ ਹੈ ਜਿਹਦੇ ਨਾਲ ਜਾਂ ਤਾਂ ਕੋਈ ਮਨ ਮੁਟਾਵ ਹੋ ਜਾਂਦਾ ਹੈ, ਹਨਾ, ਆਪਣੀ ਬਣਦੀ ਨਹੀਂ ਹੁੰਦੀ। ਮੈਂ ਦੇਖਿਆ ਆਮ ਤੌਰ ਤੇ ਭਰਾ ਭਰਾ ਵੀ ਆਪਸ ਵਿੱਚ ਗੱਲ ਨਹੀਂ ਕਰਦੇ, ਜਾਂ ਬੇਟਾ ਆਪਣੇ ਪਿਤਾ ਦੇ ਨਾਲ ਗੱਲ ਨਹੀਂ ਕਰ ਰਿਹਾ, ਜਾਂ ਮਾਂ ਤੇ ਬੇਟੇ ਦੀ ਨਹੀਂ ਬਣਦੀ, ਇਸ ਤਰ੍ਹਾਂ ਦਾ ਸਿਸਟਮ ਹੈਗਾ। ਇੱਕ ਤਾਂ ਇਹ ਹੈ, ਦੂਸਰਾ ਇਹ ਹੈ, ਆਪਣਾ ਕੋਈ ਬਾਹਰ ਚਲਿਆ ਗਿਆ, ਵਿਦੇਸ਼ ਚਲਿਆ ਗਿਆ ਜਾਂ ਕਿਤੇ ਹੋਰ ਰਹਿੰਦਾ ਹੈ, ਜਾਂ ਧੀ ਰੁੱਸ ਕੇ ਚਲੀ ਗਈ, ਪੁੱਤ ਰੁੱਸ ਕੇ ਚਲਿਆ ਗਿਆ, ਜਾਂ ਧੀ ਦਾ ਵਿਆਹ ਕਰਤਾ, ਮੁੜ ਕੇ ਉਹਦਾ ਹੋਰ ਹੀ ਰਿਸ਼ਤਾ ਹੀ ਖਰਾਬ ਹੋ ਗਿਆ, ਇੱਧਰ ਆਉਂਦੀ ਹੋਈ ਨਹੀਂ ਆਪਣੇ ਉਹ। ਸੋ ਇਸ ਦਾ ਕਹਿਣ ਦਾ ਮਤਲਬ ਕੋਈ ਵੀ ਤੁਹਾਡਾ ਰਿਸ਼ਤਾ ਖਰਾਬ ਹੋਇਆ ਹੋਇਆ, ਹੁਣ ਜੇ ਰਿਸ਼ਤਾ ਖਰਾਬ ਹੋਇਆ ਹੋਇਆ, ਜੇ ਉਹ ਠੀਕ ਨਹੀਂ ਹੋ ਰਿਹਾ, ਤਾਂ ਆਪਾਂ ਆਪਣੀ ਉਧਰ ਖਿੱਚ ਵੀ ਤਾਂ ਹੈਗੀ ਹੈ ਤੇ ਆਪਾਂ ਠੀਕ ਵੀ ਕਰਨਾ ਚਾਹੁੰਦੇ ਹਾਂ, ਪਰ ਆਪਣੇ ਕੋਲੇ ਹੱਲ ਵੀ ਹੈ ਨਹੀਂ ਵੀ ਕਰੀਏ ਕਿਵੇਂ, ਹਨਾ। ਸੋ ਉਹਦੇ ਵਾਸਤੇ ਗੁਰਬਾਣੀ ਦਾ ਸਹਾਰਾ ਹੀ ਲੈ ਸਕਦੇ ਆ। ਤੇ ਗੁਰਬਾਣੀ ਤਾਂ ਤੁਹਾਨੂੰ ਪਤਾ ਹੈ ਕੰਮ ਕਰਦੀ ਹੈ। ਕਿਉਂ? ਜਦੋਂ ਤੁਸੀਂ ਅਕਾਲ ਪੁਰਖ ਨੂੰ ਬੇਨਤੀਆਂ ਕਰਦੇ ਹੋ ਕਿਸੇ ਵੀ ਚੀਜ਼ ਦੀਆਂ, ਤੇ ਅਕਾਲ ਪੁਰਖ ਦੀ ਸ਼ਕਤੀ ਹਰ ਪਾਸੇ ਹੈ, ਉਹ ਕੰਮ ਕਰਦੀ ਹੈ। ਹੁਣ ਜਿਨ੍ਹਾਂ ਦੇ ਪਰਿਵਾਰ ਦਾ ਕੋਈ ਜੀਅ ਵਿਛੜ ਗਿਆ ਹੈ, ਦੂਰ ਚਲਿਆ ਗਿਆ ਹੈ, ਨਾ ਉਹ ਘਰ ਮੁੜਦਾ ਹੈ, ਨਾ ਫੋਨ ਕਰਦਾ ਹੈ, ਚਾਹੇ ਵਿਦੇਸ਼ ਚਲਿਆ ਗਿਆ, ਕਿਤੇ ਕੁਝ ਵੀ ਹੈ, ਜਾਂ ਤੁਹਾਡੀ ਕੋਈ ਅਣਬਣ ਹੋ ਗਈ ਹੈ, ਤੁਹਾਡੇ ਘਰ ਦੇ ਵਿੱਚ ਅਣਬਣ ਹੈ ਜਾਂ ਕੁਝ ਵੀ ਹੈ, ਕਹਿਣ ਦਾ ਮਤਲਬ ਇਹ ਸ਼ਬਦ ਉਹਨਾਂ ਵਾਸਤੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਖਟਾਸ ਹੈ, ਤੁਸੀਂ ਕਰ ਸਕਦੇ ਹੋ, ਗੁਰੂ ਸਾਹਿਬ ਦੀ ਕਿਰਪਾ ਵਰਤੇਗੀ, ਕਿਉਂਕਿ ਪੁਰਾਤਨ ਮਹਾਂਪੁਰਖ ਹੋਏ ਨੇ, ਇਹ ਸਾਰਾ ਉਹਨਾਂ ਦਾ ਖਜ਼ਾਨਾ ਹੈ। ਇਹ ਨਹੀਂ ਹੈ ਵੀ ਕਿਤੋਂ ਐਵੇਂ ਹੀ ਆਪਾਂ ਚੱਕ ਕੇ ਲੈ ਆਏ, ਨਾ ਨਾ ਨਾ, ਇਹ ਸੰਗਤ ਨੇ ਇਹ ਤੋਂ ਲਾਹਾ ਲਿਆ ਹੋਇਆ ਹੈ ਪਹਿਲਾਂ, ਠੀਕ ਹੈ। ਸੋ ਤੁਹਾਡੇ ਘਰ ਦੇ ਵਿੱਚ ਕੋਈ ਵੀ ਅਣਬਣ ਜਦੋਂ ਹੋ ਜਾਂਦੀ ਹੈ ਨਾ, ਜਾਂ ਕੁਛ ਵੀ ਚੀਜ਼ ਹੋ ਜਾਂਦੀ ਹੈ, ਤਾਂ ਕਈ ਕੀ ਕਰਦੇ ਨੇ ਵੀ ਕਾਲੇ ਇਲਮ ਜਾਂ ਹੋਰ ਚੀਜ਼ਾਂ ਦੀ ਵਰਤੋਂ ਕਰਨ ਲੱਗ ਜਾਂਦੇ ਰਿਸ਼ਤਿਆਂ ਦੀ ਸੁਧਾਰ ਲਈ ਵੀ। ਹਾਂ ਬਿਲਕੁਲ, ਇਹ ਕੰਮ ਤੁਹਾਨੂੰ ਨੁਕਸਾਨ ਕਰਦਾ ਹੈ। ਆਪ ਜੀ ਗੁਰਬਾਣੀ ਦਾ ਆਸਰਾ ਲਿਆ ਕਰੋ ਭਾਈ, ਗੁਰਬਾਣੀ ਹੀ ਸਾਰਾ ਕੁਝ ਹੈ, ਗੁਰਬਾਣੀ ਦੇ ਵਿੱਚ ਹੀ ਤਾਂ ਸਾਰਾ ਕੁਝ ਰੱਖਿਆ ਹੋਇਆ ਹੈ। ਕਈਆਂ ਨੂੰ ਵਿਸ਼ਵਾਸ ਹੀ ਨਹੀਂ ਆਉਂਦਾ, ਉਹਨਾਂ ਨੂੰ ਵਿਸ਼ਵਾਸ ਨਹੀਂ ਆਉਂਦਾ ਵੀ ਗੁਰਬਾਣੀ ਐਂ ਕਰ ਸਕਦੀ ਹੈ। ਜਦੋਂ ਆਪਾਂ ਇਹ ਗੱਲ ਸੋਚ ਲੈਂਦੇ ਹਾਂ ਨਾ, ਜਦੋਂ ਆਪਣਾ ਮਨ ਦੇ ਵਿੱਚ ਮਤਲਬ ਪਹਿਲਾਂ ਹੀ ਇਹ ਵਿਚਾਰ ਆ ਗਿਆ ਵੀ ਹੋ ਵੀ ਸਕਦਾ ਹੈ, ਫੇਰ ਨਹੀਂ ਹੋਣਾ, ਫੇਰ ਨਹੀਂ ਹੋਣਾ। ਵਿਸ਼ਵਾਸ ਰੱਖ ਕੇ ਹੀ ਜਾਪ ਕਰੀਦਾ ਹੁੰਦਾ ਹੈ। ਤੁਹਾਡੇ ਵਿਸ਼ਵਾਸ ਨੇ ਹੀ ਤੁਹਾਨੂੰ ਪਾਰ ਲਾਉਣਾ ਹੈ। ਹੁਣ ਆਪ ਜੀ ਦਰਸ਼ਨ ਕਰੋ ਸ਼ਬਦ ਧਨਾਸਰੀ ਮਹੱਲਾ ਪੰਜਵਾਂ। ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ। ਆਨੰਦ ਮੰਗਲ ਗੁਣ ਗਾਓ, ਸਹਿਜ ਤੁਮ ਨਿਹਚਲ ਰਾਜ ਕਮਾਓ। ਤੁਮ ਘਰ ਆਵਹੁ ਮੇਰੇ ਮੀਤ, ਤੁਮਰੇ ਦੋਖੀ ਹਰ ਆਪ ਨਿਵਾਰੇ। ਅਪਦਾ ਭਈ ਬਤੀਤ। ਰਹਾਉ। ਪ੍ਰਗਟ ਕੀਨੇ ਪ੍ਰਭ ਕਰਨੇ ਹਾਰੇ, ਨਾਸਨ ਭਾਜਨ ਥਾਕੇ। ਘਰ ਮੰਗਲ ਵਾਜਹਿ ਨਿਤ ਵਾਜੇ, ਆਪਣੇ ਖਸਮ ਨਿਵਾਜੇ। ਅਸਥਿਰ ਰਹੋ ਡੋਲਹੁ ਮਤ ਕਬਹੂ, ਗੁਰ ਕੈ ਬਚਨ ਆਧਾਰ। ਜੈ ਜੈਕਾਰ ਸਗਲ ਭੂ ਮੰਡਲ, ਮੁਖ ਊਜਲ ਦਰਬਾਰ। ਜਿਨ ਕੇ ਜੀਅ ਤਿਨੈ ਹੀ ਫੇਰੇ, ਆਪੇ ਭਇਆ ਸਹਾਈ। ਅਚਰਜ ਕੀਆ ਕਰਨੇ ਹਾਰੈ, ਨਾਨਕ ਸੱਚ ਵਡਿਆਈ। ਗੁਰੂ ਕੇ ਪਿਆਰਿਓ, ਇਹ ਜਾਪ ਦੋ ਮਾਲਾ ਹੀ ਕਰਨੀਆਂ ਨੇ ਬਸ। ਜੇ ਜ਼ਿਆਦਾ ਕਰ ਲਓਗੇ ਤਾਂ ਜ਼ਿਆਦਾ ਫਾਇਦਾ, ਪਰ ਦੋ ਮਾਲਾ ਬਹੁਤ ਨੇ, ਦੋ ਸਵੇਰੇ, ਦੋ ਸ਼ਾਮ ਨੂੰ। ਜਾਪ ਜਿਹੜਾ ਕਰਨਾ ਹੈ, ਪਹਿਲੇ ਦਿਨ ਦੇਗ ਬਣਾ ਕੇ ਜਾਪ ਸ਼ੁਰੂ ਕਰੇ, ਕੋਲੇ ਜਲ ਜ਼ਰੂਰ ਰੱਖਣਾ ਹੈ, ਜਲ ਜ਼ਰੂਰ ਰੱਖਣਾ ਹੈ। ਇਹ ਜਾਪ ਦੋ ਮਾਲਾ 108 ਮਣਕੇ ਵਾਲੀ ਜਿਹੜੀ ਹੁੰਦੀ, ਅੰਮ੍ਰਿਤ ਵੇਲੇ ਕਰੋਗੇ ਤਾਂ ਜ਼ਿਆਦਾ ਵਧੀਆ ਹੈ। ਜਾਪ ਸ਼ੁਰੂ ਕਰਨ ਤੋਂ ਪਹਿਲਾਂ ਵੀ ਅਰਦਾਸ ਕਰੀਦੀ ਹੈ, ਜਦੋਂ ਦੋ ਮਾਲਾ ਹੋ ਗਈਆਂ ਫਿਰ ਅਰਦਾਸ, ਅਗਲੇ ਦਿਨ ਫਿਰ ਇਸ ਤਰ੍ਹਾਂ, ਠੀਕ ਹੈ। ਤੇ ਸ਼ਾਮ ਨੂੰ ਵੀ ਫਿਰ ਮਤਲਬ ਜਿਹੜਾ ਤੁਸੀਂ ਦੋ ਮਾਲਾ ਜਦੋਂ ਕਰਨੀਆਂ ਨੇ, ਪਹਿਲਾਂ ਅਰਦਾਸ ਫਿਰ ਬਾਅਦ ਚ। ਤੁਹਾਡਾ ਬੇਟਾ ਰੁੱਸਿਆ ਹੋਇਆ ਕਿਤੇ ਬਾਹਰ, ਮਾਂ ਧੀ ਜੋ ਕੁਛ ਵੀ ਹੋਇਆ ਹੋਇਆ ਹੈ, ਇਹ ਜਾਪ ਕਰ ਲਓ, ਗੁਰੂ ਸਾਹਿਬ ਦੀ ਕਿਰਪਾ ਹੋ ਜਾਏਗੀ। ਬੜੀ ਸੰਗਤ ਦੇ ਫੋਨ ਵੀ ਆਉਂਦੇ ਹੁੰਦੇ, ਉਹ ਜੀ ਸਾਡਾ ਬੇਟਾ ਬਾਹਰ ਚਲਿਆ ਗਿਆ, ਨੂੰਹ ਤੇ ਮੁੰਡਾ ਦੋਨੇ ਚਲੇ ਗਏ, ਹੁਣ ਸਾਨੂੰ ਫੋਨ ਹੀ ਨਹੀਂ ਕਰਦੇ। ਉਹ ਨੂੰਹ ਨੇ ਇਹਨੂੰ ਐਂ ਉਹਦਾ ਮਾਈਂਡ ਉਹ ਕਰਤਾ, ਵਾਸ਼ ਕਰਤਾ ਤੇ ਆਹ ਹੋ ਗਿਆ, ਜਾਂ ਉਹ ਆਪਣਾ ਕਹਿੰਦੇ ਜੀ ਮੁੰਡਾ ਫੋਨ ਨਹੀਂ ਕਰਨ ਦਿੰਦਾ ਨੂੰਹ ਨੂੰ, ਐਂ ਉਹਨੂੰ ਕੁੜੀ ਨੂੰ, ਠੀਕ ਹੈ ਨਾ। ਸੋ ਇਸ ਤਰ੍ਹਾਂ ਇਹ ਸਾਰੀਆਂ ਚੀਜ਼ਾਂ ਤਾਂ ਸੰਸਾਰ ਤੇ ਹੈਗੀਆਂ ਨੇ, ਆਪਾਂ ਨੂੰ ਪਤਾ ਹੀ ਆ, ਆਮ ਘਰ ਘਰ ਦੀ ਗੱਲ ਹੈ ਇਹ, ਹਨਾ। ਪਰ ਗੱਲ ਮਹਾਰਾਜ ਜੀ ਇਹ ਗੱਲ ਕਹਿੰਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਹੁਣ ਕਈ ਐਸੇ ਮਹਾਪੁਰਸ਼ ਮੈਨੂੰ ਕਮੈਂਟ ਵੀ ਕਰ ਦਿੰਦੇ, ਚਲੋ ਨਲਾਇਕ ਆਤਮਾਵਾਂ ਜਿਹੜੀਆਂ ਨੇ, ਉਹ ਕਹਿੰਦੇ ਗੁਰਬਾਣੀ ਤਾਂ ਵਾਹਿਗੁਰੂ ਦੀ ਉਸਤਤ ਹੈ, ਇਹ ਜਾਪ ਇਹਨਾਂ ਕੰਮਾਂ ਵਾਸਤੇ ਥੋੜ੍ਹੀ ਹੈ। ਫਿਰ ਜਾਪ ਕਾਹਦੇ ਵਾਸਤੇ ਹੈ? ਇਹਦੇ ਵਿੱਚ ਪੰਕਤੀਆਂ ਜਿਹੜੀਆਂ ਆਈਆਂ ਨੇ, ਪੜ੍ਹਿਆ ਤਾਂ ਕਰੋ। ਜਿਹੜੀ ਵਿਚਾਰੀ ਸ਼ਰਧਾਵਾਨ ਸੰਗਤ ਹੈ, ਉਹ ਤਾਂ ਬਹੁਤ ਪਿਆਰੀ ਹੈ, ਉਹ ਤਾਂ ਬੜੇ ਪ੍ਰੇਮ ਨਾਲ ਜਾਪ ਕਰਦੀ। ਪਰ ਆਹ ਜਿਹੜੀਆਂ ਨਲਾਇਕ ਆਤਮਾਵਾਂ ਭਟਕਦੀਆਂ ਹੋਈਆਂ ਆ ਜਾਂਦੀਆਂ ਨੇ, ਇਹਨਾਂ ਨੂੰ ਕੋਈ ਵਿਸ਼ਵਾਸ ਹੀ ਨਹੀਂ ਗੁਰਬਾਣੀ ਤੇ। ਇਹਦਾ ਮਤਲਬ ਗੁਰਬਾਣੀ 'ਚ ਕੋਈ ਤਾਕਤ ਨਹੀਂ ਹੈਗੀ। ਹੈਂ? ਅਸੀਂ ਖੁਦ ਲਾਹਾ ਲਿਆ ਹੈ। ਇੱਕ ਤਾਂ ਹੋਵੇ ਕਿਸੇ ਨੇ ਕੀਤਾ ਤੇ ਉਹ ਮਤਲਬ, ਹਨਾ, ਅਸੀਂ ਖੁਦ ਲਾਹਾ ਲਿਆ ਖੁਦ। ਜਿਹੜੀ ਚੀਜ਼ ਕਦੇ ਹੋ ਵੀ ਨਹੀਂ ਸੀ ਸਕਦੀ, ਉਹ ਹੋ ਗਈ, ਉਹ ਹੋ ਗਈ। ਹੁਣ ਅਸੀਂ ਕਿਵੇਂ ਕਹਿ ਦਈਏ ਵੀ ਇਹਦੇ ਨਾਲ ਨਹੀਂ ਹੁੰਦਾ ਭਾਈ? ਕਿਵੇਂ ਕਹਿ ਦਈਏ ਅਸੀਂ? ਇੱਕ ਤਾਂ ਹੋਵੇ ਨਾ ਵੀ ਹਾਂ ਕਿਤੋਂ ਸੁਣ ਲਿਆ, ਫਿਰ ਆਪਾਂ ਕਿਤੇ ਦੱਸਤਾ। ਅਸੀਂ ਤਾਂ ਖੁਦ ਫਾਇਦਾ ਲਿਆ ਹੈ।
ਨਾਲੇ ਇੰਨਾ ਐਂ ਚੁਟਕੀ 'ਚ ਰਿਜ਼ਲਟ ਦਿੰਦੇ ਮਹਾਰਾਜ ਸੱਚੇ ਪਾਤਸ਼ਾਹ। ਕਿਉਂ ਗੱਲ ਪਤਾ? ਕਿਉਂਕਿ ਸਾਨੂੰ ਕਿੰਤੂ ਨਹੀਂ ਨਾ ਸੀਗਾ, ਸਾਨੂੰ ਕਿੰਤੂ ਪਰੰਤੂ ਕੋਈ ਨਹੀਂ ਸੀਗਾ। ਮਹਾਰਾਜ ਕਹਿੰਦੇ ਭੋਲੇ ਨੇ, ਠੀਕ ਆ, ਕਿਤੇ ਹੋਰ ਤਾਂ ਨਹੀਂ ਨੱਕ ਰਗੜਦੇ ਫਿਰਦੇ, ਕਿਸੇ ਬੰਦੇ ਦੀ ਤਾਂ ਨਹੀਂ ਪੂਜਾ ਕਰਦੇ ਫਿਰਦੇ, ਮੇਰੀ ਗੁਰਬਾਣੀ ਪੜ੍ਹਦੇ ਨੇ ਨਾ, ਮੇਰੀ ਗੁਰਬਾਣੀ ਪੜ੍ਹ ਕੇ ਜਾਪ ਕਰਕੇ ਚੀਜ਼ ਲੈਣਾ ਚਾਹੁੰਦੇ ਮੇਰੇ ਤੋਂ, ਮਹਾਰਾਜ ਦਿੰਦੇ ਨੇ, ਮਹਾਰਾਜ ਦਿੰਦੇ ਨੇ। ਹੁਣ ਜਿਹੜਾ ਬੰਦਾ ਸਿਆਣਿਆਂ ਕੋਲੇ ਜਾ ਕੇ ਉੱਥੇ ਟੂਣੇ ਟਪਾਣੇ ਕਰਾ ਕੇ, ਉਹ ਸਹੀ ਹੈ ਫਿਰ ਇਹਦਾ ਮਤਲਬ ਹੈ? ਹਰੇਕ ਦੇ ਅੰਦਰ ਕੋਈ ਨਾ ਕੋਈ ਇੱਛਾ ਹੁੰਦੀ। ਵੱਡੇ ਵੱਡੇ ਭਗਤਾਂ ਨੇ, ਵੱਡੇ ਵੱਡੇ ਲੋਕਾਂ ਨੇ ਤਪੱਸਿਆ ਕਰਕੇ ਰਾਜ ਲਿਆ। ਹਰਣਾਕਸ਼ ਵਰਗਿਆਂ ਨੇ ਤਪੱਸਿਆ ਕੀਤੀ, ਫਿਰ ਪ੍ਰਮਾਤਮਾ ਤੋਂ ਸ਼ਕਤੀ ਹਾਸਲ ਕੀਤੀ। ਹੁਣ ਵੀ ਕਈ ਲੋਕ ਕਰਦੇ, ਰਾਜ ਦੀ ਇੱਛਾ ਕਰਕੇ ਕਰਦੇ, ਕੋਈ ਕਿਸੇ ਦੀ ਇੱਛਾ ਕਰਕੇ। ਇਹਦਾ ਮਤਲਬ ਗੁਰਬਾਣੀ ਜਿਹੜੀ ਹੈ ਇਹਦੇ ਵਿੱਚ ਸ਼ਕਤੀ ਹੈ। ਨਾਲੇ ਸਾਨੂੰ ਤਾਂ ਪਤਾ ਹੈ, ਸਾਨੂੰ ਤਾਂ ਪਤਾ। ਇੱਕ ਮੈਂ ਵੀਡੀਓ ਬਣਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀ ਇੱਕ ਬੀਬੀ ਨੂੰ ਨਾ ਮਹਾਂਪੁਰਖਾਂ ਨੇ ਕਿਰਪਾ ਕੀਤੀ ਬਈ ਤੂੰ ਭਾਈ ਹਵਾ 'ਚ ਥੋੜ੍ਹਾ ਜਿਹਾ ਉੱਠ ਕੇ ਜਾਪ ਕਰ ਲਿਆ ਕਰ। ਉਹ ਕਈ ਜਿਨ੍ਹਾਂ ਦੀ ਬੁੱਧੀ ਬਿਲਕੁਲ ਐਡੀ ਕੀ ਛੋਟੀ ਜਿਹੀ ਦਾਣੇ ਵਰਗੀ, ਉਹ ਕਹਿੰਦੇ ਐਂ ਕਿਵੇਂ ਹੋ ਜਾਊਗਾ? ਮੈਨੂੰ ਕਹਿੰਦੇ ਤੂੰ ਕਰਕੇ ਦਿਖਾ। ਮੈਂ ਕਿਹਾ ਵੀ ਕਰਨ ਨੂੰ ਤਾਂ ਸਾਰਾ ਕੁਝ ਹੀ ਹੋ ਜਾਂਦਾ ਹੁੰਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ, ਮਹਾਰਾਜ ਮੇਰੇ ਕਰਾ ਵੀ ਸਕਦੇ ਸੱਚੇ ਪਾਤਸ਼ਾਹ। ਇੱਕ ਵਾਰੀ ਮੇਰੇ ਨਾਲ ਹੋਇਆ ਵੀ ਹੈ, ਸਿਮਰਨ ਕਰ ਰਹੇ ਤਾਂ ਉੱਪਰ ਐਂ ਉੱਠ ਕੇ, ਬਹੁਤ ਸੰਗਤ ਨਾਲ ਹੋਇਆ। ਕਿੰਨੀ ਸੰਗਤ ਹੁਣ ਮੇਰੇ ਹੁਣ ਵੀ ਦਾਸ ਦੇ ਕੰਟੈਕਟ ਵਿੱਚ ਹੈ, ਜਿਹੜੇ ਸਿਮਰਨ ਕਰਦੇ ਕਰਦੇ ਸੂਖਸ਼ਮ ਸਰੀਰ ਜਦੋਂ ਗ੍ਰੈਵਿਟੇਸ਼ਨਲ ਫੋਰਸ ਨੂੰ ਛੱਡ ਦਿੰਦਾ ਹੈ ਨਾ, ਤੁਹਾਡਾ ਜਿਹੜਾ ਸੂਖਸ਼ਮ ਸਰੀਰ ਹੈਗਾ ਤੇ ਆਹ ਬਾਡੀ ਸਰੀਰ ਉੱਪਰ ਉੱਠ ਜਾਂਦਾ ਹੈ। ਜਿਹੜੀ ਅਧਿਆਤਮ ਹੈ, ਜਿਹੜੀ ਵਾਹਿਗੁਰੂ ਦੀ ਸ਼ਕਤੀ ਹੈ, ਉਹ ਪੰਜਾਂ ਤੱਤਾਂ ਤੋਂ ਉੱਪਰ ਦੀ ਚੀਜ਼ ਹੈ। ਜਦੋਂ ਉਹ ਵਰਤਦੀ ਹੈ ਫੇਰ ਖੇਡ ਪਤਾ ਲੱਗਦੀ ਹੈ। ਕਈ ਕਹਿੰਦੇ ਰਿੱਧੀ ਸਿੱਧੀ ਨਹੀਂ ਹੁੰਦੀ। ਹਾਂ, ਆਮ ਬੰਦੇ ਕੋਲੇ ਨਹੀਂ ਹੁੰਦੀ, ਪਰ ਸੰਤਾਂ ਮਹਾਂਪੁਰਖਾਂ ਕੋਲ ਤਾਂ ਹੁੰਦੀ ਹੈ। ਸਤਿਗੁਰਾਂ ਨੇ ਜਦੋਂ ਐ ਪੱਥਰ ਦੇ ਉੱਤੇ ਜਦੋਂ ਪੱਥਰ ਰੋਕਿਆ ਹੈ, ਵਲੀ ਕੰਧਾਰੀ ਨੇ ਪੱਥਰ ਸਿੱਟਿਆ ਹੈ ਤੇ ਮਹਾਰਾਜ ਜੀ ਨੇ ਉਹ ਰੋਕਤਾ, ਉਹ ਸ਼ਕਤੀ ਨਹੀਂ ਹੈਗੀ। ਉਹ ਤੇ ਵੀ ਕਿੰਤੂ ਕਰ ਦਿੰਦੇ, ਨਾ ਨਾ ਜੀ ਇਹ ਤਾਂ ਹੋਇਆ ਹੀ ਨਹੀਂ। ਮੈਂ ਕਹਿੰਦਾ ਹੁਣ ਤੁਹਾਡਾ ਜਨਮ ਵੀ ਨਹੀਂ ਕਦੇ ਹੋਇਆ, ਤੁਸੀਂ ਐਵੇਂ ਤੁਰੇ ਫਿਰਦੇ ਹੋ ਭਟਕਦੀਆਂ ਆਤਮਾਵਾਂ ਹੋ। ਸੋ ਇਹ ਇਹਨਾਂ ਦੇ ਪਿੱਛੇ ਲੱਗਣ ਦੀ ਲੋੜ ਨਹੀਂ, ਕਿੰਤੂ ਪਰੰਤੂ ਕਰਨ ਵਾਲਿਆਂ ਦੇ। ਤੁਸੀਂ ਤਕੜੇ ਹੋ ਕੇ ਜਾਪ ਕਰਿਆ ਕਰੋ, ਠੀਕ ਹੈ? ਤੁਸੀਂ ਤਕੜੇ ਹੋ ਕੇ ਜਾਪ ਕਰਿਆ ਕਰੋ, ਇਹਦਾ ਫਾਇਦਾ ਤੁਹਾਨੂੰ ਮਿਲਣਾ ਹੀ ਮਿਲਣਾ ਹੈ, ਕਿਉਂਕਿ ਇਹਦੇ ਵਿੱਚ ਸ਼ਕਤੀ ਹੈ, ਇਹਦੇ ਵਿੱਚ ਸ਼ਕਤੀ ਹੈ, ਤਾਕਤ ਹੈ ਇਹਦੇ ਵਿੱਚ, ਠੀਕ ਹੈ ਨਾ ਗੁਰੂ ਪਿਆਰਿਓ? ਜਿੰਨੀ ਬਾਣੀ ਦਾਸ ਬੇਨਤੀ ਕਰਦਾ ਹੈ, ਇਹ ਪੂਰੀ ਪ੍ਰੈਕਟੀਕਲ ਹੈ, 100% ਪ੍ਰੈਕਟੀਕਲ ਹੈ, ਪੂਰਾ 100%। ਤਕੜੇ ਹੋ ਕੇ ਕਰਿਆ ਕਰੋ, ਵਿਸ਼ਵਾਸ ਰੱਖ ਕੇ ਕਰਿਆ ਕਰੋ। ਜੇ ਕਿਸੇ ਹੋਰ ਚੀਜ਼ ਤੇ ਵਿਸ਼ਵਾਸ ਨਹੀਂ ਰੱਖਣਾ, ਗੁਰੂ ਦੇ ਉੱਤੇ ਵਿਸ਼ਵਾਸ ਕਰ ਲਓ ਵੀ ਗੁਰੂ ਨੇ ਕਰ ਦੇਣਾ ਹੈ। ਹੈਂ, ਪ੍ਰਭ ਭਾਵ ਹੈ ਬਿਨ ਸਾਸ ਤੇ ਰੱਖ ਹੈ, ਬਿਨ ਸਾਸ ਤੋਂ ਰੱਖ ਲੈਂਦੇ ਮਹਾਰਾਜ ਸੱਚੇ ਪਾਤਸ਼ਾਹ। ਸੋ ਸਤਿਗੁਰਾਂ ਦੇ ਉੱਤੇ ਕਦੇ ਵੀ ਕਿੰਤੂ ਨਹੀਂ ਕਰੀਦਾ ਹੁੰਦਾ, ਮਹਾਰਾਜ ਜੀ ਦੀ ਗੁਰਬਾਣੀ ਤੇ ਕਿੰਤੂ ਨਹੀਂ ਕਰੀਦਾ ਹੁੰਦਾ। ਇਹ ਡੋਬਣ ਵਾਲੇ ਤਾਂ ਡੋਬਣ ਤੇ ਲੱਗੇ ਹੋਏ, ਤੁਹਾਨੂੰ ਵਿਸ਼ਵਾਸ ਤੋੜਨ ਵਾਲੇ ਬੰਦੇ ਜ਼ਿਆਦਾ ਮਿਲਣਗੇ। ਸਾਨੂੰ ਵੀ ਮਿਲਦੇ ਸੀ, ਅਸੀਂ ਕਹਿੰਦੇ ਸੀ ਜਾ ਭੱਜ, ਅਸੀਂ ਕੀ ਲੈਣਾ ਤੇਰੇ ਤੋਂ। ਬਾਅਦ ਵਿੱਚ ਉਹੀ ਅੱਜ ਦੇਖਦੇ ਵੀ ਹੈ ਇਹ ਕਿਵੇਂ ਹੋ ਗਿਆ, ਉਹੀ ਬੰਦੇ ਅੱਜ ਦੇਖਦੇ, ਉਹ ਕਹਿੰਦੇ ਇਹ ਕਿਵੇਂ ਹੋ ਗਿਆ, ਠੀਕ ਹੈ ਨਾ।
ਜਿਸ ਨੀਚ ਕੋ ਕੋਈ ਨ ਜਾਣੈ, ਨਾਮ ਜਪਤ ਚੌਕੁੰਟ ਮਾਨੈ। ਫਿਰ ਤੁਹਾਡੀ ਇਹ ਅਵਸਥਾ ਹੋ ਜਾਊਗੀ, ਠੀਕ ਹੈ ਨਾ? ਜਦੋਂ ਤੁਹਾਨੂੰ ਕਿਰਪਾ ਹੋ ਜਾਊਗੀ ਨਾ ਮਹਾਰਾਜ ਜੀ ਦੀ, ਜਿਹੜੇ ਅੱਜ ਤੁਹਾਨੂੰ ਤਾਨੇ ਮਾਰਦੇ ਕਿੰਤੂ ਕਰ, ਤੁਸੀਂ ਭਗਤੀ ਕਰੋ ਤਾਂ ਸਹੀ, ਭਗਤੀ ਕਰੋ ਤਾਂ ਸਹੀ, ਤੁਹਾਨੂੰ ਸਾਰਾ ਕੁਝ ਮਿਲੇਗਾ। ਕਰਦੇ ਨਹੀਂ ਹੈਗੇ, ਇੱਛਾ ਹੈਗੀ ਹੈ ਵੀ ਚੀਜ਼ ਮਿਲ ਜੇ, ਵਸਤੂ ਪ੍ਰਾਪਤ ਹੋ ਜੇ, ਪਰ ਬੰਦਗੀ ਨਹੀਂ ਕਰਦੇ ਹੈਗੇ। ਫਿਰ ਇਹੋ ਜਿਹੀਆਂ ਗੱਲਾਂ ਸੁਣਦੇ ਜਿਹੜੇ ਆਹ ਤੁਹਾਨੂੰ ਤੋੜਨ ਵਾਲੇ। ਤੁਸੀਂ ਕਿਉਂ ਸੁਣਦੇ ਇਹਨਾਂ ਨੂੰ? ਇਹਨਾਂ ਨੂੰ ਤਾਂ ਘਰੇ ਨਹੀਂ ਕੋਈ ਪੁੱਛਦਾ, ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਠੀਕ ਹੈ ਨਾ? ਇਹ ਤਾਂ ਆਹ ਜਿਹੜੇ ਦੂਜੇ ਨੇ ਕਿੰਤੂ ਪਰੰਤੂ ਜੀ ਵਾਲੇ, ਜਿਹੜੇ ਦਸਮ ਨੂੰ ਨਹੀਂ ਮੰਨਦੇ ਜਾਂ ਹੋਰ ਨਹੀਂ ਮੰਨਦੇ ਹੈਗੇ, ਬੜੇ ਬੜੇ ਚੈਨਲ ਬਣਾ ਕੇ ਉੱਥੇ ਬੈਠੇ ਬਕਵਾਸ ਕਰਦੇ ਰਹਿੰਦੇ ਇਹ, ਤੇ ਇਹਨਾਂ ਨੂੰ ਕੌਣ ਪੁੱਛਦਾ? ਕੌਣ ਪੁੱਛਦਾ ਇਹਨਾਂ ਨੂੰ? ਇਹਨਾਂ ਦੇ ਅੰਦਰ 1% ਵੀ ਸਟੇਬਿਲਿਟੀ ਨਹੀਂ, ਇਹਨਾਂ ਦਾ ਮਨ ਸਥਿਰ ਨਹੀਂ ਹੈਗਾ, ਇਹਨਾਂ ਦੇ ਅੰਦਰ ਕੋਈ ਤਾਕਤ ਨਹੀਂ, ਕੁਛ ਨਹੀਂ ਹੈਗਾ। ਇਹਨਾਂ ਨੂੰ ਕਹੋ ਵੀ ਜਾਓ ਫਲਾਣੇ ਜਗ੍ਹਾ ਤੇ ਸਮਾਜ ਭਲਾਈ ਦਾ ਕੋਈ ਕੰਮ ਕਰੋ, ਇਹਨਾਂ ਨੇ ਕਹਿਣਾ ਇਹਨਾਂ ਤੋਂ ਹੋਣਾ ਹੀ ਨਹੀਂ, ਕਰ ਹੀ ਨਹੀਂ ਸਕਦੇ। ਕਿਉਂ? ਅੰਦਰ ਆਤਮ ਬਲ ਹੀ ਨਹੀਂ। ਅਸਲ ਭਜਨ ਬੰਦਗੀ ਵਾਲੀ ਜਿਹੜੀ ਰੂਹ ਹੋਊਗੀ, ਉਹਨੂੰ ਕਹੋ, ਉਹ ਆਪਣਾ ਸੀਸ ਵੀ ਦੇ ਦੂਗੀ। ਦੇਖੋ ਕਿੰਨੀਆਂ ਸ਼ਹੀਦੀਆਂ ਹੋਈਆਂ, ਕਿੰਨੀਆਂ ਸ਼ਹੀਦੀਆਂ ਹੋਈਆਂ, ਠੀਕ ਹੈ ਨਾ? ਹੁਣ ਕਈ ਇਸ ਤਰ੍ਹਾਂ ਦੀਆਂ ਨਲਾਇਕ ਭਟਕਦੀਆਂ ਹੋਈਆਂ ਆਤਮਾਵਾਂ ਉਹ ਪੁੱਛਦੀਆਂ, ਜਦੋਂ ਦਸਵੇਂ ਪਾਤਸ਼ਾਹ ਨੂੰ ਉੱਥੇ ਚਮਕੌਰ ਸਾਹਿਬ ਦੀ ਗੜ੍ਹੀ 'ਚ ਘੇਰਾ ਪਿਆ ਸੀ, ਉੱਥੇ ਫਿਰ ਕਿਉਂ ਨਹੀਂ ਸ਼ਕਤੀ ਵਰਤੀ? ਸ਼ਕਤੀ ਕਿਉਂ ਨਹੀਂ ਵਰਤੀ ਉੱਥੇ? 10 ਲੱਖ ਦੀ ਫੌਜ ਦੇ ਵਿੱਚੋਂ ਸਤਿਗੁਰ ਆਏ ਨਿਕਲ ਗਏ, ਜਿਵੇਂ ਇੱਥੇ ਅੱਜ 5 ਪੁਲਿਸ ਵਾਲੇ ਤੁਹਾਨੂੰ ਘੇਰ ਲੈਣ, ਤੁਸੀਂ ਨਿਕਲ ਕੇ ਦਿਖਾਓ, ਤੁਸੀਂ ਨਿਕਲ ਕੇ ਦਿਖਾਓ। 5 ਛੱਡੋ, 2 ਹੀ ਘੇਰ ਲੈਣ, ਤੁਸੀਂ ਨਿਕਲ ਕੇ ਦਿਖਾਓ। 10 ਲੱਖ ਦਾ ਘੇਰਾ ਸੀ। ਪੁਰਾਤਨ ਸਾਖੀਆਂ ਤੇ ਹੋਰ ਗ੍ਰੰਥਾਂ ਦੇ ਵਿੱਚ ਵੀ ਜ਼ਿਕਰ ਆਉਂਦਾ ਵੀ 10 ਲੱਖ ਦਾ ਘੇਰਾ ਸੀ। ਪਹਾੜੀ ਰਾਜਿਆਂ ਦੀ ਫੌਜ, ਵਜ਼ੀਰ ਖਾਨ ਦੀ ਫੌਜ ਸਾਰੇ ਪਾਸੋਂ ਇਕੱਠੀ ਹੋ ਕੇ, ਉਹਨਾਂ ਨੂੰ ਕਿਤੇ ਪਤਾ ਨਹੀਂ ਸੀ ਵੀ ਇੱਧਰ ਦੀ ਨਿਕਲ ਸਕਦੇ ਨੇ, ਇੱਧਰ ਦੀ ਰਾਹ ਨਹੀਂ। ਜਦੋਂ ਕੋਈ ਵੀ ਫੌਜ ਆਉਂਦੀ ਹੈ ਨਾ ਚੜ੍ਹ ਕੇ, ਉਹ ਸਾਰੀ ਘੇਰਾਬੰਦੀ ਕਰਦੀ ਹੈ। ਤੇ ਮੇਰੇ ਸਤਿਗੁਰ ਉੱਥੋਂ ਡਰ ਕੇ ਨਹੀਂ ਆਏ ਨਹੀਂ ਗਏ, ਮੇਰੇ ਸਤਿਗੁਰਾਂ ਨੇ ਤਾੜੀ ਮਾਰੀ, ਤਾੜੀ ਮਾਰੀ, ਆ ਚੱਲੇ ਆ ਅਸੀਂ, ਆ ਜਾਓ। ਉਹ ਵੀ ਤਾਂ ਗਏ ਮਹਾਰਾਜ, ਜਦੋਂ ਪੰਜਾਂ ਨੇ ਕਹਿਤਾ ਮਹਾਰਾਜ ਜੀ ਆਪ ਜੀ ਜਾਓ, ਅਸੀਂ ਆਪ ਜੀ ਨੂੰ ਬੇਨਤੀ ਕਰਦੇ ਹਾਂ। ਕਈ ਕਹਿੰਦੇ ਪੰਜ ਸਿੰਘਾਂ ਨੇ ਐਂ ਕਿਹਾ, ਮਹਾਰਾਜ ਤੁਸੀਂ ਜਾਓ, ਅਸੀਂ ਤੁਹਾਨੂੰ ਹੁਕਮ ਕਰਦੇ ਹਾਂ। ਉਹ ਆਏ ਨਹੀਂ ਪੰਜ ਪਿਆਰੇ ਏਡੇ, ਉਹ ਪੁਰਾਣੇ ਜਿਹੜੇ ਸਿੰਘ ਸੀ ਸਾਰੇ ਸਤਿਕਾਰ, ਉਹਨਾਂ ਦੇ ਅੰਦਰ ਬਹੁਤ ਵੱਡੀ ਪ੍ਰਬਲ ਸਦਬੁੱਧੀ ਸੀ। ਆਪਣੇ ਹੁਣ ਵਾਲੇ ਤਾਂ ਆਪਾਂ ਖੋਈ ਬੈਠੇ ਆ ਨਾ, ਮੇਰੇ ਵਰਗੇ ਤਾਂ ਮੂਰਖ ਹੈਗੇ ਹੀ ਨੇ। ਚਲੋ, ਸੋ ਇਸ ਕਰਕੇ ਸ਼ਕਤੀ ਹਰ ਜਗ੍ਹਾ ਵਰਤੀ ਹੈ। ਗੁਰਦੁਆਰਾ ਪੌੜ ਸਾਹਿਬ ਹੈ, ਸਤਿਗੁਰਾਂ ਦੇ ਘੋੜੇ ਨੇ ਜਾ ਕੇ ਉੱਥੇ ਪੌੜ ਦਾ ਭੱਠਾ ਹੀ ਠੰਡਾ ਕਰ ਦਿੱਤਾ, ਠੀਕ ਹੈ। ਮੈਨੂੰ ਇਹ ਨਹੀਂ ਹੈਗਾ ਵੀ ਮੈਂ ਕੋਈ ਮਤਲਬ ਮੈਨੂੰ ਇੱਛਾ ਹੈ ਵੀ ਮਹਾਰਾਜ ਦੀ ਜਿਹੜੇ ਕੀਤੇ ਹੋਏ ਚਮਤਕਾਰ ਉਹ ਮੂਹਰੇ ਲਿਆ ਲਿਆ ਰੱਖਾਂ, ਉਹ ਤਾਂ ਮੂਹਰੇ ਹੈਗੇ ਹੀ ਨੇ, ਸਾਨੂੰ ਲਿਆਉਣ ਦੀ ਲੋੜ ਕੀ, ਸਾਰੇ ਸੰਸਾਰ ਨੂੰ ਪਤਾ ਹੈ ਅਕਾਲ ਪੁਰਖ ਦੀ ਸ਼ਕਤੀ ਦਾ, ਠੀਕ ਹੈ ਨਾ। ਪਰ ਗੱਲ ਇਹ ਹੈ, ਮੈਂ ਤਾਂ ਤਾਂ ਦੱਸਦਾ, ਸਾਨੂੰ ਖੁਸ਼ੀ ਮਿਲਦੀ, ਸਾਡੇ ਸਤਿਗੁਰਾਂ ਦੀ ਵਡਿਆਈ ਹੁੰਦੀ ਇਹਦੇ ਵਿੱਚ। ਸਾਨੂੰ ਤਾਂ ਇਹ 'ਚ ਚਾਅ ਚੜਿਆ ਰਹਿੰਦਾ, ਮੇਰੇ ਪਾਤਸ਼ਾਹ ਨੇ ਐਂ ਕੀਤਾ, ਮਹਾਰਾਜ ਜੀ ਨੇ ਐਂ ਕੀਤਾ, ਸਾਨੂੰ ਤਾਂ ਇਹੀ ਚਾਅ ਚੜਿਆ ਰਹਿੰਦਾ ਸੁਣ ਸੁਣ ਕੇ। ਨਾਲੇ ਅਸੀਂ ਪ੍ਰਤੱਖ ਇਹ ਚੀਜ਼ਾਂ ਦੇਖੀਆਂ ਨੇ, ਦੇਖੀਆਂ ਨੇ, ਦੇਖੀਆਂ ਨੇ ਡੇਲੀ, ਹੁਣ ਵੀ ਬਥੇਰਾ ਕੁਛ ਹੁੰਦਾ, ਠੀਕ ਹੈ। ਸੋ ਆਪ ਜੀ ਸ਼ਰਧਾਵਾਨ ਹੋ ਕੇ ਤਕੜੇ ਹੋ ਕੇ ਜਾਪ ਕਰਿਆ ਕਰੋ, ਹੈ, ਇਹਨਾਂ ਪਿੱਛੇ ਨਹੀਂ ਲੱਗਣਾ। ਸਤਿਗੁਰੂ ਜੀ ਤੁਹਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।